ਮੇਰਾ ਨਾਮ ਰਜਿੰਦਰ ਸਿੰਘ ਹੈ, ਅਸੀਂ ਮੁਸਤਫਾਬਾਦ ਦੇ ਰਹਿਣ ਵਾਲੇ ਆ। ਰਾਤੀ ਮੇਰੇ ਵੱਡੇ ਭਰਾ ਦੇ ਬਾਣੇ 'ਚ ਬੰਦੇ ਆਏ ਸੀ, ਉਹਨਾਂ ਨੇ ਆਣ ਕੇ ਸੱਟਾਂ ਮਾਰੀਆਂ ਵਾ। ਉਹ ਤੋਂ ਉਲਟ ਇਲਜ਼ਾਮ ਲਾਉਂਦੇ ਕਿ ਅਸੀਂ ਗੋਲੀਆਂ ਚਲਾਈਆਂ ਵਾ। ਤੇ ਗੋਲੀਆਂ, ਸਾਡੇ ਕੋਲ ਵੈਪਨ ਹੁੰਦਾ ਤੇ ਮੇਰੇ ਭਰਾ ਨੇ ਮੂੰਹ ਤੇ ਸੱਟ ਖਾਣੀ ਸੀ? ਉਹ ਤੇ ਜਾਨੋਂ ਮਾਰਨ ਆਏ ਸੀ। ਹੁਣ ਉਲਟ ਇਲਜ਼ਾਮ ਸਾਡੀ ਖਬਰ ਲਵਾਈ ਆ ਕਿ ਨਸ਼ਾ ਵੇਚਦੇ ਆ, ਤੇ ਨਸ਼ਾ ਵੇਚਦੇ ਤੇ ਇਹਨਾਂ ਨੂੰ ਕਾਨੂੰਨ ਨੇ ਇੰਨੇ ਮਤਲਬ ਹੱਕ ਦੇ ਦਿੱਤੇ ਕਿ ਬੰਦਾ ਮਾਰ ਦੋ ਤੁਸੀਂ, ਤੇ ਨਸ਼ਾ ਵੇਚਦੇ ਤੁਸੀਂ ਥਾਣੇ ਜਾ ਕੇ ਕੰਪਲੇਂਟ ਕਰੋ। ਨੁਕਸਾਨ ਮਤਲਬ ਕਿ ਜਾਨੋਂ ਹੀ ਮਾਰਨ ਦੀ ਕੋਸ਼ਿਸ਼ ਕੀਤੀ ਆ। ਉੱਤੋਂ ਇਹਨਾਂ ਨੇ ਫੋਨ ਦੀਆਂ ਧਮਕੀਆਂ ਲਾਈਆਂ ਵਾ ਵੀ ਖਾਲਸਾ ਪੰਥ ਦੇ ਹੈਗੇ ਆ, ਫੋਨ ਤੇ ਧਮਕੀਆਂ ਲਾਉਂਦੇ ਨੇ। ਮੰਗ ਨਹੀਂ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਏ। ਉੱਥੇ ਕੋਈ ਰਿਕਾਰਡਿੰਗ ਆ, ਤੁਹਾਨੂੰ ਅਸੀਂ ਨਾਲ ਦੇ ਦਿੰਦੇ ਆ ਰਿਕਾਰਡਿੰਗਾਂ, ਨਾਲ ਆਪਣੇ ਵੀਰ ਦੀਆਂ ਫੋਟੋਆਂ ਦਿੰਦੇ ਆ। ਤੁਸੀਂ ਸਾਰੇ ਆਣ ਕੇ ਇੱਥੇ ਜਿੰਨੇ ਵੀ ਮਤਲਬ ਕਿ ਸ਼ੱਕ ਹੈਗਾ ਵਾ ਨਾ ਕਿ ਨਸ਼ਾ ਵੇਚਦਾ, ਤੇ ਇਹਦੀ ਹਾਲਤ ਵੇਖ ਲਓ ਆਣ ਕੇ। ਸੱਟ ਇੰਨੀ ਕੁ ਮਤਲਬ ਕਿ ਮੌਤ ਦੇ ਮੂੰਹ ਦੇ ਵਿੱਚੋਂ ਬਚਿਆ ਵਾ। ਉਹ 6-7 ਜਾਣੇ ਹੈਗੇ ਸੀ, ਇੱਕ ਜਣਾ ਪਿੱਛੇ ਗੱਡੀ ਲਾ ਕੇ ਖਲੋਤਾ, ਪੂਰੀ ਤਿਆਰੀ ਚ ਆਏ ਸੀ। ਕਿਰਪਾਨਾਂ, ਗੰਡਾਸੀਆਂ, ਖੰਡੇ ਫੜੇ ਸੀ। ਇਹਨਾਂ ਨੂੰ ਮਤਲਬ ਕਿ ਇੰਨਾ ਹੱਕ ਦੇ ਦਿੱਤਾ ਵਾ ਸਰਕਾਰ ਨੇ।
ਪੁਲਿਸ ਵੱਲੋਂ ਕੋਈ ਕਾਰਵਾਈ?
ਪੁਲਿਸ ਨੇ ਅਜੇ ਕਾਰਵਾਈ ਜਾਰੀ ਕੀਤੀ ਹਜੇ, ਅਜੇ ਹੁਣ ਵੇਖਦੇ ਆ ਕੀ ਕਰਨ ਦੇ, ਅਜੇ ਕਾਰਵਾਈਆਂ ਚੱਲਦੀਆਂ ਪਈਆਂ ਵਾ।